ਮੰਮੀ ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਆ।
ਹਾਂ।
ਸ਼ਮੀ ਕਹਿਣ ਡਈ ਆ ਕਿ ਮੈਂ ਜੌਬ ਕਰਨੀ ਆ।
ਜੌਬ ਕਰਦੀ।
ਮੰਮੀ ਮੇਰਾ ਨਾ ਘਰੇ ਦਿਲ ਜਿਹਾ ਨਹੀਂ ਲੱਗਦਾ। ਮੈਂ ਸੋਚਦੀ ਆ ਕਿ ਚੱਲ ਆਰੇ ਜੇ ਲੱਗ ਜੂੰਗੀ ਨਾਲੇ ਵੈਸੇ ਵੀ ਬਸ ਮੈਂ ਘਰ ਨਹੀਂ ਰਹਿਣਾ ਚਾਹੁੰਦੀ। ਉਹਨਾਂ ਦਾ ਕੀ ਪਤਾ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ?
ਬਹਿ ਸਕਦੇ ਵੀਰ ਗੱਲ ਕਰ ਸਕਦੇ।
ਕੋਈ ਗੱਲ ਨਹੀਂ ਪੁੱਤ ਬਹਿਣ ਦੇ। ਬਹਿ ਜਾ।
ਮੰਮੀ ਬਹਿਣ ਦੀ ਕਸਰ ਅਜੇ ਹੈਗੀ ਆ।
ਕੋਈ ਨਹੀਂ ਪੁੱਤ ਤੂੰ ਨਿਆਣੀ ਆ। ਆਂਦੇ ਤੇ ਦੁਸ਼ਮਣ ਵੀ ਘਰ ਆ ਜੇ ਨਾ ਮੱਥੇ ਵੱਟ ਨਹੀਂ ਪਾਈਦਾ ਉਹ ਤੇ ਫੇਰ ਵੀ ਮਾੜਾ ਚੰਗਾ ਆਪਣਾ ਰਿਸ਼ਤਾ ਜੁੜਿਆ ਹੈ। ਕੋਈ ਗੱਲ ਨਹੀਂ ਬਹਿਣ ਦਿਓ। ਮੈਂ ਆਪੇ ਗੱਲ ਕਰ ਲੈਂਦੀ ਹਾਂ। ਬਹਿ ਜਾ ਪੁੱਤ।
ਆਪ ਬਹਿ ਜਾ ਸ਼ਮੀ।
ਪਾਣੀ ਧਾਣੀ ਲੈ ਆ ਮਾੜਾ ਜਿਹਾ।
ਲੈ ਆਉਣੀ ਕੋਈ ਨਹੀਂ
ਨਹੀਂ ਨਹੀਂ ਪਾਣੀ ਨਹੀਂ ਪੀਣਾ ਹੈਗਾ ਪੀ ਕੇ ਆਏ।
ਹਾਂ।
ਅਸੀਂ ਮਾਸੀ ਜੀ ਇਹ ਗੱਲ ਕਰਨਾ ਹੈ ਵੀ ਕੀ ਸੋਚਿਆ ਫਿਰ ਤੁਸੀਂ?
ਅਜੇ ਸੋਚਣ ਵਾਲੀ ਕੋਈ ਕਸਰ ਹੈਗੀ ਆ? ਤੁਸੀਂ ਆਪ ਹੀ ਸਿਆਣੇ ਜੀ। ਕੀ ਕੁਛ ਹੋਇਆ? ਤੇ ਸੋਚਣਾ ਹੀ ਹੁਣ ਕੀ ਆ? ਤੁਸੀਂ ਇਹ
ਨਾਲੇ ਭਾਜੀ ਤੁਹਾਨੂੰ ਤੇ ਇਹ ਉਦੋਂ ਹੀ ਸਮਝਾਤਾ ਸੀ ਤੇ ਹੁਣ ਤੁਸੀਂ ਸਾਰਿਆਂ ਨੂੰ ਲੈ ਕੇ ਆ ਗਏ ਜੇ।
ਚਲੋ ਮੈਂ ਕਿਹਾ ਸੀ ਧੀ ਬਾਰੇ ਸੋਚਿਆ ਹੀ ਹੋਣਾ ਕੁਛ ਘਰੇ ਥੋੜਾ ਬਿਠਾ ਛੱਡਣੀ ਆ ਤੇ ਮੈਂ ਤੇ ਇਹਨਾਂ ਨੂੰ ਮਸਾਂ ਹੀ ਮਨਾ ਕੇ ਲੈ ਕੇ ਆਇਆ।
ਨਹੀਂ ਨਹੀਂ ਮਸਾ ਨਹੀਂ ਆਪਾਂ ਤੇ ਆਪ ਹੀ ਆਉਣ ਨੂੰ ਤਿਆਰ ਹੋਏ ਸੀ ਕਿ ਆਪਾਂ ਜਾਣਾ ਆਪਣੇ ਘਰ ਦੀ ਧੀ ਨੂੰ ਆਪਣੇ ਘਰ ਲੈ ਕੇ ਆਣਾ।
ਉਹ ਤੇ ਭੈਣ ਜੀ
ਤੁਹਾਡੇ ਤੇ ਬਿਆਨ ਹੀ ਨਹੀਂ ਰਲਣ ਦੇ। ਉਹ ਕਹਿੰਦੇ ਮੈਂ ਮਸਾਂ ਮਨਾ ਕੇ ਲਿਆਇਆ ਤੁਸੀਂ ਕਹਿੰਦੇ ਮੈਂ ਅਸੀਂ ਆਪੇ ਆ ਗਏ।
ਨਾਲੇ
ਪੁੱਤਰ ਭਾਵੇਂ ਮਸਾ ਲੈ ਕੇ ਆਇਆ ਭਾਵੇਂ ਆਪਣੇ ਆਪ ਆਏ ਆਏ ਤੇ ਆਪਾਂ ਆਪਣੀ ਧੀ ਦੇ ਘਰ ਹੀ ਆ ਨਾ ਆ ਤੇ ਗਏ ਨਾ।
ਮਾਸੀ ਜੀ
ਗੱਲ ਹੀ ਆ ਜਿੱਧਰ ਮਰਜ਼ੀ ਕਮਾ ਲਵੋ।
ਚੇਤਾ ਆ ਗਿਆ ਕਿ ਇਹ ਤੁਹਾਡੀ ਧੀ ਹੈ
ਮੈਨੂੰ ਤਾਂ ਪੁੱਤਰ ਜੀ ਬੜੀ ਦੇਰ ਦਾ ਚੇਤਾ ਸੀ ਸ਼ਾਇਦ ਤੁਹਾਨੂੰ ਹੀ ਅੱਜ ਪਤਾ ਲੱਗਾ ਹੈ।
ਪਰ ਭੈਣ ਜੀ ਕਸਰ ਤੇ ਤੁਸੀਂ ਵੀ ਕੋਈ ਨਹੀਂ ਛੱਡੀ। ਕੀ ਹਾਲ ਕੁੜੀ ਦਾ ਕੀਤਾ? ਤੇ ਫੇਰ ਤੁਸੀਂ ਆਂਦੇ ਜੇ ਮੈਨੂੰ ਚੇਤਾ ਸੀ। ਜੇ ਤੁਹਾਨੂੰ ਚੇਤਾ ਹੁੰਦਾ ਨਾ ਤੇ ਇੰਨਾ ਕੁਛ ਉਹਦੇ ਨਾਲ ਕਰਦੇ ਨਾ।
ਚਲੋ।
ਭੈਣ ਜੀ ਮੈਂ ਘਰੋਂ ਸੋਚ ਕੇ ਆਈ ਸੀ ਕਿ ਜੋ ਮਰਜ਼ੀ ਹੋਵੇ ਅੱਜ ਮੈਂ ਤੁਹਾਨੂੰ ਸਾਰੀ ਸੱਚਾਈ ਦੱਸ ਦੇਣੀ ਹੈ। ਅਸਲ ਵਿੱਚ ਭੈਣ ਜੀ ਰਣਜੀਤ ਥੋੜਾ ਜਿਹਾ ਬਿਮਾਰ ਸੀ ਉਹਨੂੰ ਬਾਹਰ ਦੀ ਸ਼ੈ ਹੋ ਗਈ ਸੀ ਕੋਈ। ਹੁਣ ਆਪਾਂ ਇਹਦਾ ਪੂਰਾ ਇਲਾਜ ਕਰਵਾ ਲਿਆ। ਜਦੋਂ ਚੀਜ਼ ਇਹਦੇ ਤੇ ਆਂਦੀ ਸੀ ਨਾ ਉਦੋਂ ਘਰ ਦੀ ਤੋੜ ਭੰਨ ਮਾਰ ਕੁੱਟ ਕਰਦਾ ਹੁੰਦਾ ਸੀ। ਭੈਣ ਜੀ ਜਦੋਂ ਇਹ ਆ ਗਈ ਨਾ ਉਦੋਂ ਸਾਨੂੰ ਕਿਸੇ ਗਵਾਂਢੀ ਨੇ ਕਿਹਾ ਕਿ ਤੁਸੀਂ ਉੱਥੇ ਮੱਥਾ ਟਿਕਾ ਕੇ ਲੈ ਕੇ ਆਓ ਤੇ ਠੀਕ ਹੋ ਜਾਏਗਾ। ਤੇ ਆਪਾਂ ਭੈਣ ਜੀ ਇਹਨੂੰ ਉੱਥੋਂ ਮੱਥਾ ਟਿਕਾ ਕੇ ਫੇਰ ਹੀ ਤੁਹਾਡੇ ਘਰ ਤੱਕ ਆਏ ਆ।
ਅੱਛਾ ਮੰਮੀ ਜੀ।
ਭੈਣ ਭੈਣ- ਭੈਣ ਜੀ ਕਿਹੜੇ ਜ਼ਮਾਨੇ ਦੀਆਂ ਗੱਲਾਂ ਕਰਨ ਡਿਆ ਤੂੰ ਚੀਜ਼ ਦੀ ਪੜ੍ਹੇ ਲਿਖੇ ਤੁਸੀਂ ਸਾਰਾ ਟੱਬਰ ਹੈਗੇ ਜੇ ਤੁਸੀਂ ਚੀਜ਼ਾਂ ਲਕੋ ਤੁਰੇ ਫਿਰਦੇ ਜੇ।
ਮੰਮ ਮੰਮੀ ਜੀ ਚੀਜ਼ ਮੁੰਡੇ ਚ ਆਉਂਦੀ ਸੀ ਕਿ ਸਾਰੇ ਟੱਬਰ 'ਚ ਹੀ ਆਉਂਦੀ ਸੀ?
ਹਾਂ ਇਹੋ ਗੱਲ ਮੈਂ ਕਹਿਣੀ ਸੀ ਮੰਮੀ ਜੀ ਚੀਜ਼
ਗੱਲ ਤੇ ਇਹੋ ਹੀ ਆ ਨਾ।
ਪੁੱਤਰ ਜੀ
ਉਹਨਾਂ ਇਕੱਲਿਆਂ ਤੇ ਨਹੀਂ ਆਉਂਦੀ ਆ ਤੁਹਾਡੇ ਸਾਰੇ ਟੱਬਰ ਤੇ ਆਉਂਦੀ ਸੀ ਵਿੱਚੇ ਤੁਹਾਡੇ ਤੇ ਆਉਂਦੀ ਸੀ।
ਨਾ ਪੁੱਤਰ ਜੀ। ਨਾ ਪੁੱਤਰ ਜੀ ਤੁਸੀਂ ਨਿਆਣੇ ਜੇ। ਆ ਜਦੋਂ ਕਹਿੰਦੇ ਪਾਣੀ ਦਾ ਛਿੱਟਾ ਮਾਰੋ ਨਾ ਤੇ ਕਿਸੇ ਦੇ ਮਾੜਾ ਮਾੜਾ ਤੁਪਕੇ ਅਸਰ ਹੁੰਦਾ ਹੈ। ਉਸੇ ਤਰ੍ਹਾਂ ਜਦੋਂ ਇਹਦੇ ਤੇ ਚੀਜ਼ ਆਉਂਦੀ ਨਾ ਆ ਮਾੜਾ ਮੋਟਾ ਸਾਡੇ ਤੇ ਵੀ ਅਸਰ ਹੋ ਜਾਂਦਾ ਸੀ।
ਨਾਲੇ
ਐਸ ਕਰਕੇ ਪੁੱਤਰ ਜੀ ਆਪਾਂ ਹੁਣ ਇਲਾਜ ਕਰਵਾ ਲਿਆ। ਤੇ ਅੱਜ ਵੀ ਤੈਨੂੰ ਕੋਈ ਚੇਂਜ ਨਹੀਂ ਲੱਗਣ ਡਿਆ ਸਾਡੇ ਵਿੱਚ?
ਤੇ ਮੰਮੀ ਜੀ ਜੇ ਤੁਹਾਡੇ ਤੇ ਚੀਜ਼ ਆਉਂਦੀ ਸੀ ਤੇ ਜ਼ਰੂਰੀ ਤੇ ਨਹੀਂ ਸੀ ਵੀ ਤੁਸੀਂ ਮੈਨੂੰ ਕੁੱਟਣਾ ਸੀ ਸਾਰੇ ਟੱਬਰ ਨੇ। ਆਪਣੀ ਧੀ ਨੂੰ ਵੀ ਕੁੱਟ ਸਕਦੇ ਹੋ ਆਪਣੇ ਪੁੱਤ ਦਾ ਵੀ ਸਿਰ ਪਾੜ ਸਕਦੇ ਹੋ ਆਪਣੇ ਜਵਾਈ ਦਾ ਵੀ ਪਾੜ ਸਕਦੇ ਹੋ ਤੁਸੀਂ।
ਤੇ ਨਾਲੇ ਮਾਸੀ ਜੀ ਉਹ ਛਿੱਟਾ ਸ਼ੰਮੀ ਤੇ ਕਿਉਂ ਨਹੀਂ ਪਿਆ? ਉਹਨੇ ਕਿਉਂ ਨਹੀਂ ਤੁਹਾਨੂੰ ਕੁੱਟਤਾ?
ਬੇਟਾ ਜੀ ਇਹ ਵੀ ਆਪਾਂ ਪੁੱਛਿਆ ਉਹ ਕਹਿੰਦੇ ਇਹਦੇ ਮਗਰ ਵੀ ਕੋਈ ਚੀਜ਼ ਲੱਗੀ ਹੋਈ ਆ। ਇਹ ਤਦ ਕਰਕੇ ਇਹਨੂੰ ਹੀ ਕੁੱਟ ਮਾਰ ਕਰਦੇ ਸੀ ਤੁਸੀਂ ਹੋਰ ਕਿਸੇ ਨੂੰ ਨਹੀਂ ਸੀ ਕਰਦੇ।
ਲੈ ਭੈਣ ਜੀ ਜਿੰਨਾ ਚਿਰ ਸਾਡੇ ਘਰ ਨਹੀਂ ਕੋਈ ਚੀਜ਼ ਨਹੀਂ ਸੀ। ਸੋਹਣੀ ਬੜੀ ਤਾਂ ਵਿਆਹੀ ਆ ਤੁਹਾਡੇ ਘਰ ਗਈ ਆ ਉਦੋਂ ਨਹੀਂ ਕੋਈ ਚੀਜ਼ ਤੁਹਾਡੇ ਘਰੋਂ ਹੀ ਕੀ ਚੁੰਬੜ ਗਈ ਚੀਜ਼ ਇਹਨੂੰ।
ਭੈਣ ਜੀ ਛੱਡੋ ਹੁਣ ਇਹ ਫਾਲਤੂ ਗੱਲਾਂ ਵਿੱਚ ਕੁਝ ਨਹੀਂ ਰੱਖਿਆ। ਜੇ ਮੰਨ ਲਓ ਚਲੋ ਮੰਨਣਾ ਕੀ ਆ ਆਪਾਂ ਕਹਿ ਹੀ ਦਿੰਨੇ ਸਾਡੇ ਕੋਲ ਗਲਤੀ ਹੋਈ ਨਾ ਮੈਂ ਹੱਥ ਜੋੜ ਕੇ ਮਾਫੀ ਮੰਗਦੀ ਆ। ਮੈਂ ਆਪਣੀ ਧੀ ਨੂੰ ਆਪਣੇ ਘਰ ਲੈ ਕੇ ਜਾਣ ਵਾਸਤੇ ਆਈ
ਮੰਮੀ ਜੀ ਤੁਸੀਂ ਗੱਲ ਮੰਨਦੇ ਨਹੀਂ ਹੋਣੇ ਪਰ ਇਹ ਗੱਲਾਂ ਦਾ ਮੈਨੂੰ ਕੁਝ ਨਹੀਂ ਪਤਾ ਲੱਗਦਾ। ਇਹ ਗੱਲਾਂ ਦਾ ਮੈਨੂੰ ਬਾਅਦ ਵਿੱਚ ਪਤਾ ਲੱਗਾ ਤੇ ਮੈਂ ਇੰਨਾ ਸ਼ਰਮਿੰਦਾ ਹੋਇਆ ਨਾ ਸੱਚੀ ਮੈਂ ਤੁਹਾਡੇ ਕੋਲ ਹੱਥ ਜੋੜ ਕੇ ਮਾਫੀ ਮੰਗਦਾ ਮੈਂ ਤੇ ਪਤਾ ਨਹੀਂ ਕੀ ਕੀ ਕਰ ਬੈਠਾ।
ਆ ਭੈਣ ਜੀ ਇੱਕ ਗੱਲ ਹੋਰ ਤੁਹਾਨੂੰ ਪਤਾ ਤੇ ਲੱਗ ਹੀ ਗਿਆ ਕਿ ਰਾਣਾ ਪਹਿਲਾਂ ਵਿਆਹਿਆ ਹੋਇਆ ਸੀ ਉਹਦੇ ਬਾਰੇ ਤੁਹਾਨੂੰ ਮੈਂ ਦੱਸਦੀ ਗੱਲਬਾਤ।
ਮੰਮੀ ਇੱਕ ਮਿੰਟ ਸੀਮਾ ਗੱਲ ਸੁਣ ਬਾਹਰ।
ਪੁੱਤਰ ਕਿੱਧਰ ਚੱਲਾ?
ਇੱਕ ਮਿੰਟ ਮੰਮੀ ਆਇਆ।
ਮੈਂ ਸੁਣ ਕੇ ਆਈ ਗੱਲ।
ਹਾਂ ਹਾਂ।
ਕੋਈ ਜ਼ਰੂਰੀ ਗੱਲ ਹੋਣੀ ਹੈ।
ਆ ਉਹਨਾਂ ਨੂੰ ਪਤਾ ਲੱਗ ਗਿਆ ਉਹ ਉਦਣ ਆਇਆ ਨਹੀਂ ਨਾ ਤੇ ਬੜੀ ਕਰਾ ਕੇ ਗਿਆ ਉਹ ਆਂਦਾ ਹੋਣਾ ਕਿਤੇ ਇਹ ਨਾ ਹੋਵੇ ਕਿਤੇ ਹੁਣ ਹੋਰ ਕੋਈ ਗੱਲਬਾਤ ਹੀ ਹੋ ਜਾਏ।
ਹਾਂ ਨਹੀਂ ਨਹੀਂ ਕੋਈ ਜ਼ਰੂਰੀ ਗੱਲ ਨਹੀਂ।
ਕਿੱਧਰ ਲਈ ਜਾਂਦੇ ਜੀ
ਤੈਨੂੰ ਆਵਾਜ਼ ਮੈਂ ਇਸ ਕਰਕੇ ਮਾਰੀ ਆ ਆ ਮਾਤਾ ਕੀ ਨਵੀਂ ਲੀਲਾ ਪਾ ਕੇ ਬਹਿ ਗਈ ਆ ਆ ਜਾਦੂ ਟੂਣੇ ਵੱਲ ਤੁਰ ਪਈ ਆ।
ਦੱਸ ਤੇ ਕੋਈ ਨਾ ਕੋਈ ਤੇ ਗੱਲ ਉੱਥੇ ਕਰਨੀ ਆ
ਆ ਰਾਣੀ ਨੂੰ ਕਿਹੜੀ ਕਸਰ ਹੈਗੀ? ਮੈਨੂੰ ਤੇ ਲੱਗਦਾ ਇਹਨਾਂ ਨੇ ਛਿੱਤਰ ਖਾ ਕੇ ਜਾਣੀ ਹੁਣ।
ਚਲੋ ਆਓ ਪਰਿਵਾਰ ਦੇ ਵਿੱਚ ਬਈਦਾ ਹੁੰਦਾ ਹੈ।
ਉਹ ਨਹੀਂ ਨਹੀਂ ਚੱਲ ਚੱਲੀਏ ਆਪਾਂ ਨਹੀਂ ਤੇ ਬੇਇੱਜ਼ਤੀ ਕਰਾਉਣੀ। ਤੇ ਯਾਰ ਉਹ ਤੇ ਗੱਲਾਂ ਹੀ ਹੋਰ ਛੇੜ ਕੇ ਬਹਿ ਗਈ ਤੇਰੀ ਮੰਮੀ ਮਾਤਾ।
ਹਾਏ ਹਾਏ ਤੇ ਉੱਥੇ ਅੰਦਰ ਕੀ ਕਹਿਣਾ ਜੀ ਹੁਣ?
ਅੰਦਰ ਇਹੋ ਹੀ ਕਹਿਣਾ ਵਾ ਵੀ ਮੈਨੂੰ ਕਿਸੇ ਨਾ ਯਾਰ ਦੋਸਤ ਦਾ ਫੋਨ ਆਇਆ ਪਰ ਜ਼ਰੂਰੀ ਕੰਮ ਹੈਗਾ ਕਹਿ ਦੇ ਯਾਰ ਤੂੰ ਆਪ ਹੀ ਕਹਿ ਆ ਜਾ।
ਲੈ ਫੇਰ ਤੁਸੀਂ ਇੱਥੇ ਆ ਕੇ ਜਵਾਈਆਂ ਵਾਲੀ ਕਰਨ ਦੇ ਜੇ।
ਉਹ ਸਮਝਦੀ ਕਿਉਂ ਨਹੀਂ ਪਈ ਗੱਲ? ਉਹ ਟੂਣੇ ਟਾਣੇ ਦੀਆਂ ਗੱਲਾਂ ਤੋਂ ਮੈਨੂੰ ਲੱਗਦਾ ਡਰ। ਆ ਚੀਜ਼ਾਂ ਪਤਾ ਨਹੀਂ ਕਿਹੜੀਆਂ ਸੁਣਾਈ ਜਾਂਦੀਆਂ। ਆ ਕਿਹੜੀ ਤੇਰੀ ਮਾਤਾ ਤੇ ਛਿੱਟਾ ਪੈਂਦਾ ਸੀ ਜਿਹੜਾ ਦੱਸ ਮੈਨੂੰ।
ਇੱਕ ਮਿੰਟ ਖਲੋ ਜਾਓ ਮੈਨੂੰ ਕਹਿ ਹੁੰਦਾ ਮੰਮੀ ਨੂੰ।
ਆ ਜਾ ਕਹਿ ਗਿਆ।
ਮੰਮੀ ਜਰਾ ਨਹੀਂ ਨਹੀਂ ਉਹ ਨਾ ਫੋਨ ਕੋਈ ਜ਼ਰੂਰੀ ਆਇਆ ਵਾ ਸਾਨੂੰ ਥੋੜਾ ਜਿਹਾ ਕੰਮ ਪੈ ਗਿਆ ਵਾ।
ਆ ਆ ਜਾ ਆ ਜਾ ਬਹਿ ਜਾ।
ਕੰਮ ਪੈ ਗਿਆ?
ਐਸਾ ਕਿਹੜਾ ਤੈਨੂੰ ਜ਼ਰੂਰੀ ਕੰਮ ਪੈ ਗਿਆ?
ਇਹਨਾਂ ਨੇ ਨਾ ਕਿਸੇ ਨੂੰ ਮਿਲਣਾ ਜੇ ਤੇ ਉਹ ਮੇਰੇ ਸਾਈਨ ਜੇ ਹੋਣੇ ਉੱਥੇ ਕੋਈ ਜ਼ਰੂਰੀ ਕੰਮ ਹੈ ਸਾਡਾ।
ਭਰਾ ਤੋਂ ਵੱਧ ਕਿਹੜਾ ਜ਼ਰੂਰੀ ਕੰਮ ਆ?
ਕੋਈ ਨਹੀਂ ਦੀਦੀ, ਜੇ ਆਏ ਜੇ ਤੇ ਬਹਿ ਜਾਓ ਹੁਣ ਚਾਹ ਪਾਣੀ ਪੀ ਕੇ ਜਾਇਓ। ਐਡੇ ਕਿਹੜੇ ਸੈਣ ਜ਼ਰੂਰੀ ਤੁਹਾਡੇ?
ਕੋਈ ਨਹੀਂ ਭਾਬੀ ਚਾਹ ਆਪਾਂ ਫੇਰ ਪੀਵਾਂਗੇ। ਤੁਸੀਂ ਚੱਲੋ ਹੁਣ ਮੰਮੀ ਵੱਲ ਬੜੇ ਦਿਨ ਹੋ ਗਏ ਤੁਹਾਨੂੰ ਇੱਧਰ ਬੈਠਿਆਂ ਇਕੱਠੇ ਬਹਿ ਕੇ ਚਾਹ ਪੀਵਾਂਗੇ ਹੁਣ ਆਪਾਂ।
ਮੈਨੂੰ ਤੇ ਕੋਈ ਹੋਰ ਹੀ ਗੱਲ ਲੱਗਣ ਡਈ ਹੈ।
ਘਰੋਂ ਤੇ ਬੜੀ ਸਲਾਹ ਨਾ ਆਏ ਹੋ।
ਨਹੀਂ ਨਹੀਂ ਗੱਲ ਤੇ ਕੋਈ ਹੋਰ ਨਹੀਂ ਹੈ। ਮਿਲਣੀ ਹੈ ਮੈਂ ਤੁਹਾਨੂੰ ਉੱਧਰ ਫੇਰ।
ਹਾਂ ਹਾਂ, ਚੱਲ ਜਾ ਜਾ ਜਾ
ਚਲ ਕੋਈ ਨਹੀਂ ਭੈਣ
ਹੋ ਕੇ ਆਉਂਦੀ ਹਾਂ।
ਜਾ।
ਹੋ ਕੋਈ ਨਹੀਂ।
ਜੇ ਕੰਮ ਛੇਤੀ ਹੋ ਜਾਏਗਾ ਕੀ ਪਤਾ ਮੈਂ ਫੇਰ ਆ ਜਾਣਾ ਇੱਥੇ।
ਚੱਲ ਠੀਕ ਹੈ ਠੀਕ ਹੈ, ਚੱਲ ਜਾ।
ਠੀਕ ਹੈ ਭਾਬੀ ਹੁਣ ਆ ਜੀ ਜੇ ਕੋਈ ਮੇਰੇ ਕੋ ਗਲਤੀ ਹੋਈ ਤੇ ਮੈਨੂੰ ਵੀ ਮਾਫ ਕਰ ਦੀ।
ਉਹ ਤੇ ਵੇਖਾਂਗੇ।
ਕੋਈ ਗੱਲ ਨਹੀਂ ਦੀਦੀ, ਵੇਖਾਂਗੇ ਚਲੋ।
ਜਾ ਜਾ।
ਚਲੋ ਠੀਕ।
ਜਾਓ ਜਿਹੜਾ ਜ਼ਰੂਰੀ ਕੰਮ ਹੈ ਤੁਹਾਡਾ।
ਮੈਂ ਨਾ ਰਣਜੀਤ ਇੱਧਰ ਆ ਜਾ, ਬਹਿ ਜਾ, ਮੈਂ ਆਪਣੀ ਭੈਣ ਕੋ ਬਵਾਂ। ਗੱਲ ਭੈਣ ਜੀ ਮੈਂ ਤੁਹਾਡੇ ਨਾਲ ਕਰਨ ਡਈ ਸੀ ਕਿ ਤੁਹਾਨੂੰ ਤਾਂ ਹੁਣ ਪਤਾ ਲੱਗ ਹੀ ਗਿਆ ਕਿ ਰਣਜੀਤ ਪਹਿਲਾਂ ਵਿਆਹਿਆ ਸੀ।
ਹਾਂਜੀ।
ਭੈਣ ਜੀ ਆਪਾਂ ਤੁਹਾਡੇ ਤੋਂ ਝੂਠ ਬੋਲਿਆ, ਕੀ ਕਰਦੇ, ਮੈਂ ਮਜਬੂਰ ਸੀ ਆ ਮੁੰਡੇ ਹੱਥੋਂ। ਭੈਣ ਜੀ ਜਦੋਂ ਦਾ ਵਿਆਹ ਹੋਇਆ ਨਾ, ਸਿਰਫ ਦੋ ਦਿਨ ਹੀ ਕੁੜੀ ਚੰਗੀ ਰਹੀ ਜੇ। ਉਹ ਨਾ ਭੈਣ ਜੀ ਮਹੀਨੇ ਬਾਅਦ ਕੁੜੀ ਨੂੰ ਦੌਰੇ ਪੈਣ ਲੱਗ ਪਏ। ਉਹ ਭੈਣ ਜੀ ਜੋ ਰਸੋਈ ਦਾ ਸਮਾਨ ਚੁੱਕ ਕੇ ਸੁੱਟੀ ਜਾਵੇ, ਸ਼ਦਾਈਆਂ ਵਾਂਗੂ ਚੱਪਲ ਲਾ ਕੇ ਚੁੰਨੀ ਲਾ ਕੇ ਬਾਹਰ ਤੁਰੀ ਫਿਰਦੀ ਸੀ। ਉਹਦੇ ਬਾਅਦ ਚੋਂ ਮਾਂ ਪਿਓ ਨੂੰ ਦੱਸਿਆ, ਉਹਦੇ ਮਾਂ ਪਿਓ ਕਹਿੰਦੇ ਭੈਣ ਜੀ ਸਾਨੂੰ ਮਾਫ ਕਰ ਦਿਓ, ਸਾਨੂੰ ਕਿਸੇ ਸਿਆਣੇ ਨੇ ਕਿਹਾ ਸੀ ਕਿ ਜਦੋਂ ਤੁਸੀਂ ਕੁੜੀ ਦਾ ਵਿਆਹ ਕਰ ਦੋਗੇ ਇਹ ਠੀਕ ਹੋ ਜਾਊਗੀ। ਪਰ ਦਿਨ ਬ ਦਿਨ ਭੈਣ ਜੀ ਉਹਦੀ ਬਿਮਾਰੀ ਵੱਧਦੀ ਗਈ। ਉਹਦੇ ਮਾਂ ਪਿਓ ਨੂੰ ਵੀ ਪਤਾ ਸੀ ਕਿ ਇਹਨੇ ਹੋਰ ਥੋੜੇ ਦਿਨ ਨੂੰ ਮਰ ਜਾਣਾ। ਪਰ ਭੈਣ ਜੀ ਸਾਡੇ ਨਾਲ ਤਾਂ ਧੋਖਾ ਹੋ ਗਿਆ ਨਾ। ਉਹ ਨਾਂ ਲੱਗ ਗਿਆ ਭੈਣ ਜੀ ਮੇਰੇ ਪੁੱਤ ਦਾ, ਕਿੰਨੇ ਮਾਰਿਆ ਭੈਣ ਜੀ। ਨਹੀਂ ਤਾਂ ਤੁਸੀਂ ਜਾ ਕੇ ਤੁਹਾਨੂੰ ਐਡਰੈਸ ਦਿੰਨੇ ਆ, ਉਹਨਾਂ ਕੋਲ ਪੁੱਛ ਕੇ ਆਵੋ ਜਾ ਕੇ। ਉਹ ਤਾਂ ਭੈਣ ਜੀ ਅੱਜ ਵੀ ਸਾਨੂੰ ਕਹਿੰਦੇ ਸੀ ਕਿ ਆਪਾਂ ਇਹਦਾ ਰਿਸ਼ਤਾ ਕਰਵਾਨੇ ਆ, ਪਰ ਆਪਾਂ ਨਹੀਂ ਕਰਵਾਇਆ ਭੈਣ ਜੀ। ਉਹ ਤੇ ਕੀ ਦੱਸਦੇ ਤੁਹਾਨੂੰ, ਤੁਸੀਂ ਤਾਂ ਸਿਆਣੇ ਜੇ ਮੇਰੇ ਵਰਗੇ, ਤੁਸੀਂ ਤਾਂ ਗੱਲ ਨੂੰ ਸਮਝਦੇ ਜੇ।
ਮੇਰੀ ਗੱਲ ਮੇਰੀ ਗੱਲ ਸੁਣੋ ਭੈਣ ਜੀ, ਕਹਾਣੀ ਤੇ ਬੜੀ ਸੋਹਣੀ ਬਣਾਈ ਤੁਸੀਂ।
ਨਾ ਭੈਣ ਜੀ।
ਪਹਿਲਾਂ ਤੁਹਾਡੀ ਨੂੰਹ ਨੂੰ ਦੌਰੇ ਪੈਂਦੇ ਸੀ, ਉਹ ਮਰ ਗਈ ਤੇ ਮੁੜ ਕੇ ਮੁੰਡੇ ਨੂੰ ਪੈਣ ਡੈ ਪਏ, ਮੁੰਡੇ ਤੋਂ ਮੁੜ ਕੇ ਆ ਕੁੜੀ ਨੂੰ ਵੀ ਉੱਥੇ ਪੈਣ ਡੈ ਪਏ।
ਹਾਂ ਫਿਰ ਮੁੰਡੇ ਨੂੰ ਪੈਣ ਲੱਗ ਪਏ।
ਇਹ ਦੌਰਿਆਂ ਦਾ ਦੌਰ ਕਦੋਂ ਦਾ ਚੱਲਿਆ ਸੀ ਉੱਥੇ?
ਕੀ ਪਤਾ।
ਭੈਣ ਜੀ ਉਦੋਂ ਦਾ ਹੀ ਚੱਲਿਆ ਜਦੋਂ ਦੀ ਨਖਾਪਣੀ ਉਹ ਵਿਆਹ ਕੇ ਸਾਡੇ ਘਰੇ ਆਈ ਸੀ।
ਮਾਸੀ ਜੀ ਮੇਰੀ ਗੱਲ ਸੁਣੋ ਤੁਹਾਡਾ ਮੁੰਡਾ ਤੇ ਫਿਰ ਦਵਾਜੂ ਤੇ ਸਾਡੀ ਕੁੜੀ ਥੋੜਾ ਦਵਾਜੂ ਸੀ। ਤੂੰ ਅਗਲਿਆਂ ਨੇ ਤੁਹਾਨੂੰ ਧੋਖਾ ਦੇਤਾ ਤੁਸੀਂ ਸਾਨੂੰ ਕਿਉਂ ਧੋਖਾ ਦਿੱਤਾ?
ਪੁੱਤ
ਤੁਸੀਂ ਤਾਂ ਸਾਡੀ ਕੁੜੀ ਦੀ ਸਾਰੀ ਜ਼ਿੰਦਗੀ ਖਰਾਬ ਕਰਤੀ।
ਪੁੱਤ ਤੁਹਾਡੇ ਸਾਹਮਣੇ ਕੋਈ ਓਹਲਾ ਸੀ? ਜੇ ਸਾਨੂੰ ਕੋਈ ਡਰ ਹੁੰਦਾ ਤੁਹਾਨੂੰ ਘਰ ਬਾਰ ਵਿਖਾਉਂਦੇ ਆ ਤਿੰਨ ਦਿਨਾਂ ਵਿੱਚ ਵਿਆਹ ਆਪਾਂ ਕਰ ਲੈਣਾ ਸੀ।
ਪਰ ਮੰਮੀ ਜੀ, ਤੁਹਾਡਾ ਇਹ ਫਰਜ਼ ਤੇ ਬਣਦਾ ਸੀ ਨਾ ਕਿ ਮੈਨੂੰ ਦੱਸ ਦੇ ਕਿ ਰਣਜੀਤ ਪਹਿਲੇ ਵਿਆਹਿਆ ਵਾ ਤੇ ਇੱਕ ਜਨਾਨੀ ਮਰੀ ਆ ਜਾਂ ਮਾਰੀ ਆ।
ਹਾਂ।
ਪੁੱਤ ਆਪਾਂ ਦੱਸਿਆ ਸੀ ਵਿਚੋਲੇ ਨੂੰ। ਮੇਰੇ ਪੁੱਤ ਨੇ ਵੀ ਕਿਹਾ ਸੀ ਕਿ ਝੂਠ ਨਾ ਬੋਲਿਓ। ਇਹ ਹੁਣ ਵਿਚੋਲੇ ਨੂੰ ਪੁੱਛੋ ਉਹਨਾਂ ਨੇ ਨਾ ਝੂਠ ਕਿਉਂ ਬੋਲਿਆ?
ਵਿਚੋਲੀ ਤੇ ਭੈਣ ਜੀ ਤੁਸੀਂ ਪਹਿਲੋਂ ਕੱਢਤੀ ਵਿੱਚੋਂ।
ਆ ਵਿਚੋਲਣ ਦਾ ਫੋਨ ਆ ਗਿਆ। ਪੁੱਛ ਉਹਨੂੰ ਵੀ ਆਵੇ ਪੁੱਛੇ।
ਪੁੱਛ ਲਓ ਤੁਸੀਂ ਉਹਨੂੰ ਪੁੱਛੋ।
ਹਾਂ। ਪੁੱਛਾਂਗੇ।
ਆਪਾਂ ਨੇ ਕੱਢਿਆ ਭੈਣ ਜੀ। ਉਹਨਾਂ ਨੇ ਕਿਹਾ ਸੀ।
ਹੈਲੋ। ਹਾਂਜੀ।
ਪੁੱਛੋ ਪੁੱਛੋ। ਖੁੱਲ ਕੇ ਪੁੱਛੋ ਗੱਲ ਕਰੋ।
ਕੋਈ ਗੱਲ ਨਹੀਂ ਤੁਸੀਂ ਆ ਜਿਓ।
ਕੋਈ ਨਹੀਂ ਭੈਣ ਜੀ ਵਿਚੋਲਣ ਵੀ ਇੱਥੇ ਹੀ ਆ।
ਹਾਂਜੀ। ਠੀਕ ਆ।
ਭੈਣ ਜੀ ਵੇਖੋ ਮੇਰੇ ਵੱਲੋਂ ਤੁਸੀਂ ਜਿੰਨੇ ਬਰਾਤੀ ਆਏ ਸੀ ਉਹਨਾਂ ਨੂੰ ਸੱਦਣਾ ਸੱਦੋ। ਧੀ ਨੂੰ ਤਾਂ ਮੈਂ ਆਪਣੇ ਘਰੇ ਵਸਾਣਾ। ਨਾ ਕਿਹੜੇ ਰਿਸ਼ਤੇਦਾਰ ਭੈਣ ਭਰਾਵਾਂ ਨੇ ਆਣਾ। ਉਹਨਾਂ ਨੇ ਭੈਣ ਜੀ ਤਮਾਸ਼ਾ ਤੁਹਾਡਾ ਵੀ ਵੇਖਣਾ ਤਮਾਸ਼ਾ ਮੇਰਾ ਵੀ ਵੇਖਣਾ। ਕਿਸੇ ਨੇ 10 ਮੈਨੂੰ ਕਹਿਣੀਆਂ ਤੇ 12 ਤੁਹਾਨੂੰ ਕਹਿਣੀਆਂ।
ਭੈਣ ਜੀ ਤਮਾਸ਼ਾ ਤੇ ਅੱਗੇ ਬੜਾ ਸਾਡਾ ਬਣ ਗਿਆ।
ਦੇਖੋ ਮਾਸੀ ਜੀ।
ਹੁਣ ਕਿਹੜਾ ਨਵਾਂ ਜਿਹੜਾ ਹੋਰ ਬਣਨਾ। ਘੁੱਟ ਕਟਾਪਾ ਉਹਦੇ ਨਾਲ ਹੋ ਗਿਆ ਸਭ ਕੁਝ ਉਹਦੇ ਨਾਲ ਹੋ ਗਿਆ। ਅਜੇ ਤਮਾਸ਼ਾ ਲੱਗਣਾ ਬਾਕੀ ਆ।
ਮੰਨ ਲਓ ਭੈਣ ਜੀ ਜੇ ਸਾਰਾ ਕੁਝ ਹੋਇਆ ਮੈਂ ਮੰਨ ਲੈਂਦੀ ਆ। ਆਪਾਂ ਨੀਵੇਂ ਹੋ ਕੇ ਆਪ ਹੀ ਆਏ ਨਾ ਆਪ ਹੀ ਲੈਣ ਆਏ ਨਾ। ਤੁਸੀਂ ਸਾਨੂੰ ਕੋਈ ਫੋਨ ਕੀਤਾ ਪਹਿਲਾਂ ਇਹ ਦੱਸੋ। ਤੁਸੀਂ ਕਿਹਾ ਕਿ ਆ ਕੇ ਲੈ ਜਾਓ ਕੁੜੀ?
ਅਸੀਂ ਕਿਹੜੀ ਹਾਲਤ 'ਚ ਕੁੜੀ ਲੈ ਕੇ ਆਏ? ਅਸੀਂ ਤੁਹਾਨੂੰ ਫੇਰ ਉੱਥੇ ਕੁੜੀ ਮਾਰਨ ਨੂੰ ਭੇਜ ਦਈਏ
ਆਏ ਹਾਏ ਨੀ ਕੁੜੀਏ ਤੂੰ ਤਾਂ ਇੱਕ ਗੱਲ ਸਮਝਦੇ ਨਹੀਂ ਆ ਤੇਰੇ ਨਾਲੋਂ ਤੇ ਤੇਰੀ ਮਾਂ ਸਿਆਣੀ ਆ। ਤੂੰ ਬੋਲ ਨਾ ਤੈਨੂੰ ਹਜੇ ਦੁਨੀਆ ਦਾ ਕੀ ਗੱਲਾਂ ਬਾਤਾਂ ਦਾ ਪਤਾ? ਆ ਮਾੜਾ ਮਾੜਾ ਟੀਵੀ ਵੇਖ ਕੇ ਤੂੰ ਗੱਲਾਂ ਕਰਨ ਡਈ ਆ।
ਮਾਸੀ ਜੀ ਮੈਨੂੰ ਵਿਆਹੀ ਨੂੰ ਵੀ ਬੜਾ ਚਿਰ ਹੋ ਗਿਆ। ਮੇਰੀ ਸੱਸ ਨੇ ਮੈਨੂੰ ਧੀਆਂ ਵਾਂਗੂ ਰੱਖਿਆ ਮੈਨੂੰ ਨਹੀਂ ਉਹਨੇ ਕਿ ਮੈਨੂੰ ਤਾਂ ਅੱਜ ਤੱਕ ਉੱਚੀ ਨਹੀਂ ਬੋਲੇ।
ਤੇ ਪੁੱਤ ਤੂੰ ਸੱਸ ਦੀ ਉਮਰ ਦੀ ਥੋੜਾ ਏ।
ਤੁਸੀਂ ਜਾਂਦੇ ਹੀ ਕੁੜੀ ਦੀ ਜਈ ਤੇ ਹੀ ਫੇਰ ਕੇ ਰੱਖਤੀ।
ਜਦੋਂ ਤੈਨੂੰ ਕਹਿਤਾ ਹੈ ਕਿ ਮੁੰਡੇ ਨੂੰ ਕੁਝ ਹੋਇਆ ਸੀ ਨੀ ਮੇਰੀ ਗੱਲ ਸੁਣ ਧੀਏ ਰਾਣੀਏ। ਨੀ ਭੈਣ ਦਾ ਘਰ ਵਸਣ ਦੇ ਐਵੇਂ ਖਾਮ ਖਾਈ ਦੀਆਂ ਗੱਲਾਂ ਨਾ ਕਰ ਤੂੰ ਤੂੰ ਕਰਨ ਦੀ ਫਾਲਤੂ ਦੀ ਗੱਲਾਂ। ਭੈਣ ਜੀ ਵੇਖੋ ਮੈਂ ਗਲਤੀ ਮੰਨ ਲਈ ਆ ਮੈਂ ਧੀ ਨੂੰ ਆਪਣੇ ਘਰ ਲੈ ਕੇ ਜਾਣ ਦੇਣਾ ਹੀ ਆ। ਅੱਜ ਇਹ ਕਹਿਣ ਡਈ ਹੈ ਨਾ ਕਿ ਕੋਈ ਨਹੀਂ ਮੈਂ ਰੱਖ ਲੈਣੀ ਚਾਰ ਦਿਨ ਬਾਅਦ ਇਹੋ ਭਰਜਾਈਆਂ ਭੈਣ ਜੀ ਮੇਰੀ ਗੱਲ ਦੀ ਸੁੱਟ ਨਾ ਪਾਓ। ਆ ਜਦੋਂ ਧੀਆਂ ਵਿਆਹੀਆਂ ਜਾਂਦੀਆਂ ਨਾ ਉਦੋਂ ਨੀ ਪੇਕੇ ਰੱਖਦੇ। ਆ ਭਰਜਾਈਆਂ ਨੂੰ ਕੁਵਾਰੀਆਂ ਹੁੰਦੀਆਂ ਨਨਾਨਾ ਚੰਗੀਆਂ ਲੱਗਦੀਆਂ ਜੇ।
ਉਹ ਭੈਣ ਜੀ ਜਿਹੜਾ ਸਾਡਾ ਮੁੰਡਾ ਪਰਦੇਸਾਂ 'ਚ ਬੈਠਾ ਸਾਰੀਆਂ ਗੱਲਾਂ ਦਾ ਉਹਨੂੰ ਪਤਾ ਲੱਗ ਗਿਆ। ਉਹਨੇ ਆਖਣਾ ਮਾਂ ਇੱਕ ਨਵੀਂ ਕਹਾਣੀ ਕਿੱਥੋਂ ਸ਼ੁਰੂ ਹੋ ਗਈ ਦੌਰਿਆਂ ਦੀ। ਹੈ
ਭੈਣ ਜੀ ਮੁੰਡਾ ਭਾਵੇਂ ਪਰਦੇਸਾਂ 'ਚ ਬੈਠਾ ਤੇ ਭਾਵੇਂ ਬੈਠਾ ਹੁੰਦਾ ਘਰ ਤੇ ਦੱਸਿਆ ਤੇ ਤੁਹਾਡੇ ਘਰ ਚੋਂ ਹੀ ਆ। ਭੈਣ ਜੀ ਵੇਖੋ ਮੈਂ ਫੇਰ ਕਰਨੀ ਆ ਆ ਪੁਰਾਣੀਆਂ ਗੱਲਾਂ ਛੇੜਨ ਦਾ ਕੋਈ ਫਾਇਦਾ ਨਹੀਂ। ਆਪਾਂ ਦੇ ਹੱਥ ਜੋੜ ਕੇ ਆ ਝੋਲੀ ਢੱਡ ਕੇ ਤੁਹਾਨੂੰ ਕੰਨੇ ਆ ਧੀ ਨੂੰ ਆਪਣੇ ਨਾਲ ਤੋਰ ਦੋ। ਬਾਕੀ ਤੁਸੀਂ ਆਪਣਾ ਸਲਾਹ ਕਰ ਲਓ ਜਿਤਨਾ ਕਹਿੰਦੇ ਜੇ ਆਪਾਂ ਕਰ ਲੈਨੇ।
ਮੰਮੀ ਜੀ ਇਸ ਗੱਲ ਦੀ ਕੀ ਗਾਰੰਟੀ ਆ ਕਿ ਮੈਂ ਹੁਣ ਦੂਜੀ ਵਾਰ ਤੁਹਾਡੇ ਘਰ ਜਾਊਂਗੀ ਤੇ ਤੁਸੀਂ ਮੈਨੂੰ ਖੁਸ਼ ਰੱਖੋਗੇ?
ਗਰੰਟੀ ਮੈਂ ਲੈਂਦਾ ਵਾਂ ਇਹ ਚੀਜ਼ ਦੀ। ਜੋ ਜੋ ਗਲਤੀਆਂ ਮੇਰੇ ਤੋਂ ਪਹਿਲਾਂ ਹੋਈਆਂ ਨਾ ਇਹ ਸ਼ੰਮੀ ਕਦੀ ਗਲਤੀਆਂ ਨਹੀਂ ਹੋਣਗੀਆਂ।
ਤੇ ਦੌਰਾ ਫੇਰ ਨਹੀਂ ਪੈ ਸਕਦਾ। ਕਿ ਹਟ ਗਿਆ ਪੱਕਾ
ਨਹੀਂ ਮੈਂ ਠੀਕ ਆ। ਨਹੀਂ ਮੈਂ ਹੁਣ ਮੈਂ ਠੀਕ ਆ।
ਉਹਦਾ ਇਲਾਜ ਕਰਵਾ ਲਿਆ ਆਪਾਂ।
ਨਾਲੇ ਪੁੱਤ ਅਸੀਂ ਅਜੇ ਏਡੀ ਛੇਤੀ ਨਹੀਂ ਇਹ ਕੰਮ ਕਰਨਾ ਇਹ ਬਸ।
ਉਹ ਚੀਜ਼ ਦਾ ਸਰਟੀਫਿਕੇਟ ਮਿਲ ਗਿਆ ਕਿ ਤੁਸੀਂ ਠੀਕ ਹੋ ਇੱਕ ਦਿਨ ਨਹੀਂ ਤੁਸੀਂ ਕੁੜੀ ਨੂੰ ਕਿਤੇ ਖੜਿਆ।
ਪੁੱਤ ਮਿਲ ਹੀ ਗਿਆ।
ਕਿ ਮੈਂ ਉਹਦਾ ਘਰ ਵਾਲਾ ਵਾਂ ਮੈਂ ਉਹਨੂੰ ਕਿਤੇ ਲੈ ਜਾ ਘੁਮਾ ਫਰਾ ਲਿਆਵਾਂ।
ਤੇ ਪੁੱਤ ਤੇਰੀ ਪਰਮਿਸ਼ਨ ਲੈ ਕੇ ਥੋੜਾ ਜਾਣਾ। ਤੇ ਕਿ ਤੈਨੂੰ ਹਰ ਜਗ੍ਹਾ ਤੇ ਤੇਰੇ ਪਹਿਲਾਂ ਸਾਈਨ ਕਰਵਾਏ ਜਾਣ ਕਿ ਦੱਸ।
ਨਾਲੇ ਭਾਬੀ ਜੀ ਤੁਸੀਂ ਹੁਣ ਹੁਣ ਭੇਜੋਗੇ ਤੇ ਫੇਰ ਹੀ ਪਤਾ ਲੱਗੂਗਾ ਜੋ ਗਲਤੀਆਂ ਸਾਡੇ ਕੋਲ ਪਹਿਲਾਂ ਹੋਈਆਂ ਹੁਣ ਤੁਸੀਂ ਭੇਜੋਗੇ ਤੇ ਯਕੀਨ ਕਰੋਗੇ। ਮੈਂ ਨਾਲੇ ਆਪ ਗਲਤੀ ਮੰਨਣ ਦੇ ਆ ਪਹਿਲਾਂ ਕਦੀ ਇਦਾਂ ਬੋਲਿਆ ਤੁਹਾਡੇ ਨਾਲ ਇਦਾਂ ਕਦੀ ਵੀ।
ਹੁਣ ਪ- ਮੈਂ ਤੁਹਾਨੂੰ ਦੱਸਦੀ ਭੈਣ ਜੀ ਕੀ ਕਰ ਬੰਦਾ ਮੇਰਾ ਤੇ ਪੁੱਤ ਹੀ ਇੰਨਾ ਚੰਗਾ। ਵੇ ਆ ਤੈਨੂੰ ਮੈਂ ਨਾਲ ਦੇ ਗਵਾਂਢੀਆਂ ਦੀ ਗੱਲ ਦੱਸਾਂ ਆ ਕੀ ਤੇਰਾ ਲੰਗੋਟੀਆ ਯਾਰ ਜਿਹੜਾ ਤੇਰੇ ਨਾਲ ਪੜਿਆ ਉਹ ਜਿਹਦਾ ਆ ਵਿਆਹ ਆਇਆ 5-6 ਮਹੀਨਿਆਂ ਨੂੰ।
ਉਹ ਪਿੰਦੇ ਆ ਪਿੰਦੇ ਦੀ ਗੱਲ ਕਰਦੇ ਤੁਸੀਂ?
ਆਹੋ ਆਹੋ ਹਫਤੇ ਬਾਅਦ ਜਿਹੜਾ ਬਾਹਰ ਚੱਲ ਇੱਕ ਮਿੰਟ ਭੈਣ ਜੀ ਉਹ ਮੈਨੂੰ ਚੇਤਾ ਨਹੀਂ ਮੈਨੂੰ ਗੱਲ ਦੱਸ ਲੈਣ ਦੋ
ਹਾਂ।
ਨਹੀਂ ਦੱਸ ਲਓ ਦੱਸ ਲਓ ਚੰਗੀ ਤਰ੍ਹਾਂ।
ਉਹ ਵੇਖ ਲਾ ਰਾਤੀ ਗਲੀ 'ਚ ਰੌਲਾ ਪੈ ਗਿਆ ਉਹਦੀ ਜਨਾਨੀ ਚੀਕਾਂ ਮਾਰਨ ਡਈ ਸੀ।
ਕਿਉਂ?
ਉਹ ਮੈਂ ਵੀ ਬਾਹਰ ਨਿਕਲੀ ਤੇ ਮੈਂ ਨਿਕਲ ਕੇ ਵੇਖਿਆ ਮੈਂ ਕਿਹਾ ਪੁੱਛਾਂ ਕੀ ਹੋਇਆ ਕੀ? ਉਹ ਸਾਹਮਣੇ ਭੈਣ ਜੀ ਨੇ ਦੱਸਿਆ ਕਹਿੰਦੇ ਅਖੇ ਕੀ ਨਾ ਕਹਿੰਦੇ ਉਹਨੂੰ ਉਹਦੀ ਵਹੁਟੀ ਨੂੰ ਪਤਾ ਲੱਗ ਗਿਆ ਕਿ ਇਹਨੇ ਬਾਹਰ ਵਿਆਹਿਆ ਕਿ ਆਇਆ।
ਅੱਛਾ।
ਹਾਏ ਕਿਤੇ ਵਹੁਟੀ ਕਿਤੇ ਘੱਟ ਸੋਹਣੀ ਕਿਤੇ ਉੱਚੀ ਲੰਬੀ ਜਵਾਨ ਅਨੇਰੀ ਕਿੱਟੀ ਵਰਗੀ।
ਆਹੋ ਆਹੋ ਪੂਰੀ ਭਾਬੀ ਵਰਗੀ ਉਹ।
ਆਹੋ ਹੈ ਤੇ ਵੇਖ ਲਾ ਦੱਸ ਬਾਹਰ ਵਾਲਿਆਂ ਦਾ ਕੋਈ ਤਾਂ ਬਾਹਰ ਹੁੰਦਾ ਉੱਥੇ ਜਾ ਕੇ ਵਿਆਹ ਕਰਵਾ ਲੈਣ ਤੇ ਜਨਾਨੀਆਂ ਇੱਥੇ ਖੁਸ਼ ਹੁੰਦੀਆਂ ਟੈਲੀਫੋਨ ਤੇ ਅੱਧਾ ਘੰਟਾ ਗੱਲ ਕਰਕੇ ਹੈ ਉਹਦਾ ਕੀ ਵੀਡੀਓ ਕਾਲ ਕਰਕੇ ਵਿਖਾਣਾ ਹੀ ਆ ਵੇਲਾ ਮੈਂ ਕੱਲਾ।
ਅਹ ਵੈ ਭਾਬੀ ਜੀ ਅਹ ਵੀਰ ਦਾ ਤਾਂ ਫੋਨ ਫਾਨ ਆਉਂਦਾ ਰਹਿੰਦਾ ਨਾ ਤੇ ਉਹ ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ ਆਇਆ ਨੂੰ?
ਤੂੰ ਗੱਲਾਂ ਸੁਣਦੀ ਇਹਨਾਂ ਦੀਆਂ?
ਨਾ ਪੁੱਤ ਗੱਲਾਂ ਸੁਣਨ ਵਾਲੀ ਨਹੀਂ ਗੱਲ। ਆਹ ਸਾਡੇ ਗਲੀ 'ਚ ਵੇਖਾਂ ਆ ਕੱਲ ਦੇ ਕਿਸੇ ਚੁੱਲ੍ਹੇ ਨਹੀਂ ਬਾਲੇ ਹੈ ਪਤਾ ਥੋੜਾ ਲੱਗਦਾ।
ਮੰਮੀ ਜੀ ਹਰ ਕੋਈ ਇੱਕੋ ਜਿਹਾ ਨਹੀਂ ਹੁੰਦਾ। ਇਨਸਾਨੀਅਤ ਵੀ ਹੈਗੀ ਆ ਇਸ ਦੁਨੀਆ 'ਚ ਤੇ ਸ਼ੈਤਾਨ ਤੋਂ ਸ਼ੈਤਾਨ ਬੰਦਾ ਵੀ ਹੈਗਾ ਇਸ ਦੁਨੀਆ 'ਚ।
ਲੈ ਪੁੱਤ ਉੱਥੇ ਕਿਹੜਾ ਕੁੱਤਾ ਮਾਰਨਾ ਕਿਹੜਾ ਇਨਸਾਨੀਅਤ ਹੈਗੀ ਆ ਕਿੱਦਾਂ ਦੀਆਂ ਗੱਲਾਂ ਕਰਦੀ ਚਲੋ ਭੈਣ ਜੀ।
ਚਲੋ ਚੱਲ ਕੁੜੀਏ ਚਲੋ ਉੱਠੋ। ਭੈਣ ਜੀ ਅਸੀਂ ਤੁਹਾਨੂੰ ਸਲਾਹ ਕਰਕੇ ਦੱਸਾਂਗੇ ਮੁੱਕ ਦੀ ਗੱਲ ਇਹ ਜੀ।
ਤੁਸੀਂ ਤੁਸੀਂ ਸਲਾਹ ਕਰ ਲਓ ਮੰਮੀ ਜੀ।
ਭੈਣ ਜੀ ਸਲਾਹ ਕਰਨ ਕਿਹੜਾ ਤੁਸੀਂ ਕੰਪਨੀ ਬਾਗ ਜਾਣਾ?
ਨਹੀਂ ਨਹੀਂ ਭੈਣ ਜੀ ਕੰਪਨੀ ਬਾਗ ਚ ਨਹੀਂ ਉੱਥੇ ਅੰਦਰ ਆਪਣੇ ਬਹਿ ਕੇ ਸਲਾਹ ਕਰਾਂਗੀਆਂ।
ਤੇ ਭੈਣ ਜੀ ਕਰ ਲਓ ਵੇਖੋ ਜੇ ਤਾਂ ਤੁਸੀਂ ਕਰਨੀ ਦੀ ਪੁੱਤ ਨਾਲ ਸਲਾਹ ਫਿਰ ਤਾਂ ਚਲੋ ਮੈਂ ਵੀ ਕਹਿਣਾ ਸੀ ਦਿਹਾੜੀ ਡੰਗ ਦੇ ਦਈਏ ਜਾਂ ਤੁਸੀਂ ਕਰਨੀ ਸੀ ਚਾਚੇ ਤਾਇਆਂ ਨਾਲ ਇੱਥੇ ਇਕੱਠ ਕਰਨਾ ਸੀ ਫੇਰ ਗੱਲ ਸੀ ਆ ਰੰਦੇ ਤੁਸੀਂ ਹੈਗੇ ਜੇ ਆ ਦੱਸਦੀ ਸੀ ਸ਼ਮੀ ਆਂਦੀ ਚਾਚੇ ਤਾਇਆਂ ਨਾਲ ਸਾਡੀ ਉਤਰਾ ਨਹੀਂ ਬਣਦੀ। ਨਾਲੇ ਭੈਣ ਜੀ ਆ ਚਾਚੇ ਤਾਇਆਂ ਨਾਲ ਗੱਲ ਕਰਕੇ ਹਰ ਕਿਸੇ ਨੇ ਵਿਘਨ ਹੀ ਪਾਉਣਾ ਨਾਲੇ ਕੁੜੀ ਦੀ ਗੱਲ ਪੂਰੀ ਪਿੰਡ 'ਚ ਘੁੰਮਦੀ ਫਿਰੂਗੀ ਕੀ ਫਾਇਦਾ? ਐਸ ਕਰਕੇ ਭੈਣ ਜੀ ਜਾਓ ਅੰਦਰ ਤੁਸੀਂ ਜਾ ਕੇ ਨਾ ਸਲਾਹ ਕਰ ਲਓ। ਕਿੱਟੀ ਕੀ ਹੋਇਆ ਪੁੱਤ?
ਨਹੀਂ ਕੁਛ ਨਹੀਂ ਮਾਸੀ।
ਭਾਬੀ ਆਓ ਚਲੀਏ 2 ਮਿੰਟ।
ਚਲੋ।
ਮੰਮੀ ਮੈਂ ਨਾ ਇੱਕ ਫੋਨ ਕਰਨਾ ਸੀਗਾ।
ਚਲੋ ਆ ਜਾ ਗੱਲ ਕਰਕੇ ਫਿਰ ਫੋਨ ਵੀ ਕਰ ਲਈ।
ਕਰ ਲਿਓ ਬਾਅਦ ਚ ਆ ਜਾਓ।
ਆ ਭਾਬੀ ਤੇ ਸੁਣਾਉਣ ਲੱਗੀ ਵਾਵਾ ਉਹਨੂੰ ਤਾਂ ਪੈ ਗਈ ਜੀ ਆਪਣੀ ਟੈਨਸ਼ਨ। ਚਲੋ ਜੋ ਵੀ ਕੀਤਾ ਮੰਮੀ ਸਹੀ ਕੀਤਾ ਜੀ।
ਸਹੀ ਗੀ ਆ ਤਿੜ ਤਿੜ ਕਰੀ ਜਾਂਦੀ ਆ। ਆ ਪੈਰਾਂ ਵਾਲੀ ਮਸ਼ੀਨ ਨੀ ਹੁੰਦੀ ਅੱਜ ਕੱਲ ਜਿਹਨੂੰ ਮੋਟਰ ਲੱਗੀ ਹੁੰਦੀ ਆ। ਤੜ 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 ਚੱਲੀ ਜਾਂਦੀ। ਜ਼ਬਾਨ ਤੇ ਕਿਤੇ ਕੰਟਰੋਲ ਹੀ ਨਹੀਂ ਕਰਨ ਡਈ ਹੈਗੀ।
ਇਹੋ ਤੇ ਰੋਕਣੀ ਹੁੰਦੀ ਮਾਤਾ ਦਾ ਕੀ ਆ ਮਾ
ਜੇ ਕਿਤੇ ਹੁੰਦੀ ਬੈਲਟ ਵਾਲੀ ਮਸ਼ੀਨ ਤੇ ਬੈਲਟ ਮੈਂ ਕੈਂਚੀ ਨਾਲ ਕੱਟ ਦੇਣੀ ਸੀ।
ਤੇ
ਹਟਦੀ ਨਹੀਂ ਪਈ ਹੁਣ ਮੈਨੂੰ ਮੋਟਰ ਦੀ ਤਾਰ ਨਹੀਂ ਸੀ ਲੱਭਣ ਡਈ। ਆ ਮੈਨੂੰ ਲੱਭੀ ਤੇ
ਤੇ ਹੋਰ ਕੀ ਹੱਥ ਜੋੜ ਤੇ ਮਾਫੀ ਮੰਗ ਲਈ ਹੋਰ ਕੀ ਕਰੀਏ? ਹੁਣ ਪਤਾ ਨਹੀਂ ਅੰਦਰ ਕੀ ਕਰੀ ਜਾਂਦੀਆਂ ਈ।
ਆ ਮੈਂ ਐਸੇ ਕਰਕੇ ਇਹਨਾਂ ਦੀ ਮੋਟਰ ਹੀ ਸਾੜ ਕੇ ਰੱਖਤੀ।
ਕੀ ਲੱਗਦਾ ਮੰਮੀ ਘੱਲਣਗੇ ਕਿ ਨਹੀਂ?
ਘੱਲਣਗੇ? ਉਹ ਪੁੱਤ ਮੇਰਿਆ ਆ ਜਿਸ ਤਰ੍ਹਾਂ ਦੀਆਂ ਗੱਲਾਂ ਕਰਦੀਆਂ ਨਾ ਆ ਹੱਥ ਜੋੜ ਕੇ ਧੀ ਤੁਰਨਗੇ ਤੇ ਕਹਿਣਗੇ ਭੈਣ ਜੀ ਕੋਈ ਗੱਲ ਨਹੀਂ ਜੇ ਕਿਸੇ ਵਕਤ ਮੇਰੀ ਧੀ ਕੋ ਕੋਈ ਗਲਤੀ ਹੋ ਜੇ ਤੇ ਮਾਫ ਕਰ ਦਿਓ। ਤੇ ਕਮੀਨਿਆ ਹੁਣ 6 ਮਹੀਨੇ ਤੱਕ ਉਹਨੂੰ ਕੁਝ ਕਹਿਣਾ ਨਹੀਂ ਤੇ ਜੇ ਕਿਤੇ ਭੁਲੇਖੇ ਵੇਲੇ ਭੁਲੇਖੇ ਨਾਲ ਇੱਕ ਅੱਧੀ ਧਰੀ ਗਈ ਨਾ ਤੇ ਕਹਿੰਦੀ ਮੇਰੇ 'ਚ ਬਾਬਾ ਆ ਗਿਆ ਈ।
ਆ ਬਾਬਾ ਤਾਂ ਆਉਂਦਾ ਰਹਿਣਾ ਹੁਣ ਮੇਰੇ 'ਚ ਪਰ ਵੇਖ ਲਾ ਆ ਭੈਣ ਦੀ ਗੱਲ ਸਹੀ ਹੂ ਆ ਭਾਈਆ ਰਿਹਾ ਨਾ ਫਿਰ ਦੋਗਲੇ ਦਾ ਦੋਗਲਾ ਮੌਕਾ ਛਡਾ ਕੇ ਨਿਕਲ ਗਈ।
ਮੇਰੀ ਗੱਲ ਸੁਣ ਜਦੋਂ ਬਾਈ ਦੇਵੇ ਤੂੰ ਕਹਿੰਦਾ ਮੇਰੇ 'ਚ ਬਾਬਾ ਆ ਗਿਆ ਤੇ ਕਹਿੰਦੀ ਤੋਰੀਆਂ ਵਾਲਾ ਆ ਗਿਆ।
ਹਾਂ।
ਆਪਾਂ ਕਿਸੇ ਬਾਬੇ ਦਾ ਨਾਂ ਨਹੀਂ ਲੈਣਾ ਚੰਗਾ?
ਠੀਕ ਆ।
ਠੀਕ ਆ ਚੱਲ। ਵੇਖੋ ਹੁਣ ਮਾਂ ਉਹਦੀ ਨੇ ਕਹਿਣਾ ਪੁੱਤ ਚੱਲ ਜਾ ਤੇ ਕਵੀਂ ਨਾ ਕਿਰਲੀ ਜੀ ਨੂੰ ਕੁਝ ਹੁਣ ਚੰਗਾ?
ਮੈਂ ਕੀ ਕਹਿਣਾ।
ਕਿਤੇ ਚਾਹ ਦਾ ਕੱਪ ਨਹੀਂ ਪਿਆਣ ਡੇ ਮੇਰਾ ਤਾਂ ਸਿਰ ਦਰਦ ਹੋਣ ਲੱਗ ਪਿਆ ਈ।
ਮੇਰੀ ਗੱਲ ਸੁਣੋ ਹੁਣ ਉਹ ਆ ਕੇ ਬੈਠੇ ਕੀ ਕਰਨਾ ਵਾ? ਉਹ ਤੇ ਚੌਂਕੜਾ ਹੀ ਆ ਗਿਆ ਦੋ ਵਿੱਚੋਂ ਚਲੇ ਗਏ ਆ। ਉਹਨਾਂ ਨੂੰ ਪਤਾ ਨਹੀਂ ਕੀ ਹੋਇਆ ਕੀ ਸੱਪ ਸੁੰਘਿਆ ਈ ਇਹ ਅਜੇ ਬੈਠੇ ਆ ਹੁਣ ਕੀ ਜਵਾਬ ਦੇਣਾ ਇਹਨਾਂ ਨੂੰ?
ਭਾਬੀ ਤੁਹਾਨੂੰ ਕੀ ਹੋ ਗਿਆ ਵਾ? ਤੁਸੀਂ ਕੀ ਸੋਚੀ ਜਾਣ ਡਏ ਜੇ? ਮੇਰੀ ਗੱਲ ਸੁਣ ਭਾਬੀ ਮੈਨੂੰ ਪਤਾ ਵਾ ਆਇਓ ਸ਼ਦੈਨ ਦੀਆਂ ਗੱਲਾਂ ਨਾ ਤੁਹਾਡੇ ਦਿਲ ਤੇ ਘਰ ਕਰ ਗਈਆਂ ਵਾ। ਮੈਂ ਤੁਹਾਨੂੰ ਉੱਥੇ ਵੀ ਕਿਹਾ ਸੀ ਕਿ ਹਰ ਇਨਸਾਨ ਇੱਕੋ ਜਿਹਾ ਨਹੀਂ ਹੁੰਦਾ। ਨਾਲੇ ਮੇਰਾ ਭਰਾ ਮੇਰੇ ਭਰਾ ਵਰਗਾ ਤੇ ਕੋਈ ਵੀ ਨਹੀਂ ਹੈਗਾ। ਉਹ ਤੇ ਤੇਰੇ ਸਾਹ ਨਾਲ ਸਾਹ ਲੈਂਦਾ ਵਾ। ਕਿਤੇ ਤੂੰ ਇਹ ਨਾ ਸੋਚ ਲਈ ਕਿ ਉਹਨੇ ਵੀ ਦੂਜੀ ਜਨਾਨੀ ਰੱਖੀ ਹੋਊਗੀ। ਨਹੀਂ ਅੱਜ ਇਹੋ ਜਿਹੇ ਗੰਦੇ ਬੰਦੇ ਆਪ ਆ ਨਾ ਉਹੋ ਜਿਹੀ ਗੰਦੀ ਇਹਨਾਂ ਦੀ ਸੋਚ ਆ। ਸਮਝ ਲੱਗੀ? ਆਏ ਮੈਨੂੰ ਲੈਣ ਆ ਤੇ ਇੱਥੇ ਮੇਰਾ ਹੀ ਘਰ ਪਾੜਨ ਦੇ ਨੇ। ਗੇਮ ਵੇਖੀ ਉਹਨਾਂ ਦੀ? ਆ ਦਿਮਾਗ ਤੋਂ ਕੰਮ ਲੈ ਭਾਬੀ।
ਉਹਨਾਂ ਦਾ ਉਹਨਾਂ ਪੂਰਾ ਦਿਮਾਗ ਤੋਂ ਲਿਆ ਸੀ ਕਿੱਥੋਂ ਤੱਕ ਕਿੱਥੇ ਚਿਚਰੀ ਛੇੜ ਗਏ ਆ।
ਚੱਲ।
ਪਰ ਮੰਮੀ ਮੈਂ ਵੀ ਤਾਂ ਸੋਚਦੀ ਆ ਨਾ ਇਹ ਮੈਨੂੰ ਫੋਨ ਹੀ ਨਹੀਂ ਇੰਨਾ ਕਰਦੇ ਹੁਣ। ਮੈਂ ਹੀ ਕਰਾਂ ਤੇ ਕਰਾਂ।
ਉਹ ਕੋਈ ਉਹ ਕੋਈ ਨਹੀਂ ਪੁੱਤ ਕਿਤੇ ਕੰਮ ਧੰਦੇ ਚ ਅਗਲਾ ਰੁੱਝਾ ਹੁੰਦਾ ਇਹ ਥੋੜਾ ਹੁਣ ਫੋਨ ਹੀ ਕਰੀ ਜਾਣਾ।
ਹਾਏ ਮੇਰੀ ਇਹ ਕਿਸਮਤ ਏ ਸੜ ਗਈ ਕਿਸਮਤ। ਮੰਮੀ ਆ ਵੇਖ ਲੋ ਜਿਹੜਾ ਵਾਰ ਉਸ ਜਨਾਨੀ ਨੇ ਬਾਹਰ ਚਲਾਇਆ ਵਾ ਨਾ ਉਹ ਚੱਲ ਗਿਆ ਜਿਹਦੇ ਤੇ।
ਹਾਂ। ਆਹੋ। ਚੱਲ ਗਿਆ ਕਿ ਮੈਨੂੰ ਤਾਂ ਦਿਸਿਆ ਉੱਥੇ ਪਤਾ ਲੱਗ ਗਿਆ ਏ।
ਨਹੀਂ ਹੁਣੇ ਲਾ ਮੇਰੇ ਵੀਰ ਨੂੰ ਵੀਡੀਓ ਕਾਲ ਤੇ ਕਮੈਂਟ 'ਚ ਚੁੱਕੂਗਾ ਰੱਬ ਦਾ ਭਗਤ ਬੰਦਾ ਵਾ ਉਹ। ਤੂੰ ਕੀ ਕੁਝ ਮਨ 'ਚ ਸੋਚੀ ਬੈਠੀ ਆ? ਸ਼ਦੈਨ ਨਾ ਹੋਵੇ ਤੇ। ਨਹੀਂ ਉਹ ਤੇ ਤੇਰੇ ਸਾਹ ਨਾਲ ਸਾਹ ਲੈਂਦਾ ਵਾ। ਉਹਨੂੰ ਕਿਤੇ ਇਹੋ ਜਿਹੀ ਲੱਭਣ ਡਈ ਆ। ਨਹੀਂ ਭਾਵੇਂ ਲੱਖਾਂ 'ਚ ਛਾਣ ਮਾਰੇ। ਚੱਲ ਮੇਰੀ ਗੱਲ ਸੁਣ ਭਾਬੀ। ਵੀਰੇ ਨਾਲ ਬਾਅਦ 'ਚ ਗੱਲ ਕਰੀਂ। ਪਹਿਲੇ ਮੈਨੂੰ ਇਹ ਦੱਸ ਵੀ ਕੀ ਕਰਨਾ ਵਾ। ਹੁਣ ਤਰਲਿਆਂ ਤੇ ਆਏ ਈ। ਮੈਨੂੰ ਘੱਲਣਾ ਤੁਸੀਂ ਕਿ ਨਹੀਂ ਘੱਲਣਾ?
ਮੈਨੂੰ ਤੇ ਡਰ ਆਉਂਦਾ।
ਵੀ ਫੇਰ ਕਿਤੇ ਅੱਗੇ ਵਾਲੀ ਗੱਲ ਹੀ ਨਾ ਹੋਵੇ। ਕੀ ਯਕੀਨ ਇਹਨਾਂ ਦਾ? ਉਹਨਾਂ ਦੀ ਤੇ ਜ਼ੁਬਾਨ ਮਿੰਟੋ ਮਿੰਟ ਹੀ ਫਿਸਲ ਜਾਂਦੀ ਹੈ।
ਉਹੀ ਤੇ ਮੰਮੀ
ਵੇਖ ਮਾਂ ਕਿੱਡੀਆਂ ਬਦਮਾਸ਼ਣੀਆਂ ਕਰਦੀ। ਤੋਰੀਆਂ ਵਾਲਾ ਬਾਬਾ ਕੀ ਹੁੰਦਾ? ਹੁਣ ਜੀ ਉੱਥੇ ਤੋਰੀਆਂ ਵਾਲਾ ਬਾਬਾ ਆ ਗਿਆ।
ਮੰਮੀ ਉਹ ਡਈ ਆ ਬਕਵਾਸ ਕਰਨ। ਮੇਰੀ ਸੁਣੋ ਗੱਲ ਧਿਆਨ ਨਾਲ। ਜੇ ਮੈਨੂੰ ਹੁਣੇ ਲੈ ਕੇ ਗਏ, ਤੁਸੀਂ ਮੈਨੂੰ ਘੱਲਤਾ, ਤੇ ਜੇ ਹੁਣ ਇਹਨਾਂ ਨੇ ਮੇਰੇ ਤੇ ਵਾਰ ਕੀਤਾ ਨਾ, ਤੇ ਸੁੱਕੇ ਮੈਂ ਵੀ ਨਹੀਂ ਜੇ ਛੱਡਣੇ।
ਬਸ।
ਮੈਂ ਇਹ ਨਹੀਂ ਜੇ ਵੇਖਣਾ ਕਿਹੜਾ ਵੱਡਾ ਤੇ ਕਿਹੜਾ ਛੋਟਾ। ਮੈਂ ਵੀ ਹੁਣ ਹੱਥ ਚੁੱਕੂ ਫਿਰ ਇਹਨਾਂ ਤੇ।
ਪਰ ਮੰਮੀ ਇੱਕ ਵਾਰੀ ਆਏ ਆ ਇੱਦਾਂ ਹੀ ਤੋਰਦੀ
ਮੈਂ ਇਹੋ ਤੇ ਮੈਂ ਸੋਚਣ ਡਈ ਹਾਂ।
ਮੈਂ ਕਹਿੰਨੀ ਹਜੇ ਰਹਿਣ ਦੀ ਇਹਨਾਂ ਨੂੰ ਕੱਢੀਏ ਇਦਾਂ ਹੀ
ਇਹੋ ਤੇ ਮੈਂ ਮੈਂ ਵੀ ਇਹੋ ਸੋਚਣ ਡਈ ਹਾਂ। ਇਹਨਾਂ ਤਰਲਿਆਂ ਤੇ ਆ ਲੈਣ ਦੋ।
ਮੰਮੀ, ਦੂਜੇ ਪਾਸੇ ਮੈਂ ਸੋਚਦੀ ਆ ਕਿ ਆਂਢ ਗੁਆਂਢ ਦੇ ਲੋਕ ਇੰਨੇ ਦਿਨਾਂ ਦੇ ਪੁੱਛਣ ਡੇ ਆ।
ਹਾਂ।
ਚੱਲ ਕੀ ਪਤਾ ਸੁਧਰ ਗਏ ਹੋਣ, ਕੋਈ ਪਤਾ ਨਹੀਂ ਇਹਨਾਂ ਦਾ। ਤੁਸੀਂ ਮੈਨੂੰ ਭੇਜ ਦਿਓ ਤੇ ਜੇ ਨਾ ਸੁਧਰੇ ਹੋਣਗੇ ਤੇ ਮੈਂ ਜਾਂਦਿਆਂ ਤੁਹਾਨੂੰ ਫੋਨ ਕਰਕੇ ਦੱਸ ਦੂੰਗੀ। ਇਹਨਾਂ ਦੇ ਚਾਪੇ 'ਚ ਹੁਣ ਮੈਂ ਵੀ ਨਹੀਂ ਆਉਣ ਵਾਲੀ। ਬਾਕੀ ਇੱਕ ਵਾਰੀ ਵੀਰ ਨੂੰ ਫੋਨ ਕਰਕੇ ਪੁੱਛ ਲਾ, ਉਹਨੂੰ ਪੁੱਛੇ ਤੋਂ ਬਿਨਾਂ ਮੈਂ ਨਹੀਂ ਜਾਣਾ ਭਾਬੀ।
ਨਾਲੇ ਮੰਮੀ ਵਿਚੋਲਨ ਦਾ ਫੋਨ ਆਇਆ ਸੀ ਬੈਠੇ ਬੈਠੇ ਕਹਿੰਦੀ ਆਉਣ ਲੱਗੇ ਤੁਹਾਡੇ ਕੋਲ
ਅੱਛਾ। ਤੇ ਮੇਰੀ ਗੱਲ ਸੁਣ, ਤੂੰ ਆਨੀ ਤੇ ਮੈਂ ਫੋਨ ਕਰ ਦੂੰ। ਕੁੜੀਏ ਅਗਲਿਆਂ ਨੇ ਤੇ ਅਗਲੀ ਅੰਦਰ ਹੀ ਮਾਰਤੀ, ਹੈ? ਕਿਤੇ ਆਵਾਜ਼ ਤੱਕ ਨਹੀਂ ਆਉਂਦੀ ਆਉਣ ਦਿੱਤੀ ਤੇ ਤੂੰ ਸਾਨੂੰ ਕੀ ਫੋਨ ਕਰੇਂਗੀ?
ਮੰਮੀ, ਜਿਹੜੀ ਮੈਂ ਗੇਮ ਚਲਾਈ ਆ ਆ ਸੀਮਾ ਦੀਦੀ ਦੀ, ਤੁਹਾਨੂੰ ਨਹੀਂ ਪਤਾ ਵੀ ਇਹਦੀ ਸੱਸ ਇਹਦੇ ਨਾਲ ਕੀ ਕੀ ਕਰਨ ਡਈ ਹੋਣੀ ਆ।
ਅੱਛਾ। ਹਾਂ।
ਇਹ ਹੁਣ ਫਾਹੇ ਆਏ ਨੇ ਕਿਤੇ, ਇਹ ਐਵੇਂ ਨਹੀਂ ਆਣ ਕੇ ਹੱਥ ਜੋੜਨ ਦੇ, ਇਹਨਾਂ ਨੂੰ ਉਹਨੇ ਕੋਈ ਤਾਰੇ ਵਿਖਾਏ ਨੇ। ਉਹ ਜਨਾਨੀ ਬਹੁਤ ਚੰਗੀ ਆ।
ਇਹੋ ਗੱਲ ਹੈ।
ਉਹ ਤੇ ਚੰਗੀ ਆ
ਉਹ ਤੇ ਚੰਗੀ ਇਹ ਤੇ ਨਹੀਂ ਨਾ ਚੰਗੇ, ਵੇਖ ਤਰ੍ਹਾਂ ਮਾਂ ਪੁੱਤ ਰਲੇ ਆ।
ਇਹ ਨਹੀਂ ਨਾ ਚੰਗੇ ਇਹ ਤੇ ਕਿੱਡੀਆਂ ਆਂਢਾਂ ਗੁਆਂਢਾਂ ਦੇ ਹੇਰਾ ਫੇਰੀਆਂ ਦੱਸੀ ਜਾਂਦੀ ਹਨ
ਝੂਠ ਮਾਰਦੀ ਸਾਰੇ। ਮੈਨੂੰ ਜਨਾਨੀ ਸੱਚੀ ਲੱਗਦੀ।
ਬਾਕੀ ਤੁਸੀਂ ਵੇਖ ਲਓ, ਵੀਰੇ ਨੂੰ ਇੱਕ ਵਾਰੀ ਫੋਨ ਕਰਕੇ ਪੁੱਛ ਲਓ।
ਹਾਂ, ਉਹਦੀ ਸਲਾਹ ਤੋਂ ਬਿਨਾਂ ਨਹੀਂ ਘਲਾਉਣਾ।
ਜੇ ਭੇਜਣਾ ਭੇਜ ਦਿਓ, ਜੇ ਨਹੀਂ ਭੇਜਣਾ ਤੇ ਮੈਂ ਤੁਹਾਡੇ ਨਾਲ ਆ।
ਉਹਨਾਂ ਨੂੰ ਆਨੇ ਆ ਵੀ ਸਾਨੂੰ ਕਈ ਫੋਨ ਕਰਕੇ ਜੇ ਪੁੱਛ ਲੈਣ ਦੋ।
ਪੁੱਛ ਲੈਣ ਅਸੀਂ ਫੇਰ ਵੇਖਾਂਗੇ ਅਸੀਂ
ਫਿਰ ਇਹ ਥੋੜਾ ਵੀ ਹੁਣ ਉਹਨੂੰ ਦੱਸਤਾ ਇਸ ਤਰ੍ਹਾਂ ਵਾ ਤੇ ਹੁਣ ਆਪਾਂ ਤੋਰ ਦਈਏ, ਅਗਲੇ ਆਖਣਾ ਮਾਂ ਤੂੰ ਕਦੀ ਕੁਛ ਨਹੀਂ ਕੁਛ ਵੀ ਨਹੀਂ ਕਰਨਾ, ਸਿੱਧੀ ਗੱਲ।
ਹਾਂ ਅਸੀਂ ਮੁੰਡੇ ਦੀ ਸਲਾਹ ਤੋਂ ਬਿਨਾਂ ਵੀ ਨਹੀਂ ਅਸੀਂ ਤੋਰਦੇ ਤੁਸੀਂ ਹਜੇ ਜਾਓ ਹੱਥ ਜੋੜ ਦੋ ਮੰਮੀ
ਚੱਲ ਆ ਜਾਓ।
ਆ ਕਿੱਟੀ ਮੇਰੀ ਗੱਲ ਸੁਣ ਇੱਕ ਮਿੰਟ। ਬਹਿ ਜਾ ਇੱਥੇ। ਪੁੱਤ ਮੈਂ ਇਹ ਗੱਲ ਆਨੀ ਆ ਵੀ ਮਹਾਂ ਘਰ ਤੁਰ ਕੇ ਆਏ, ਮਾਂ ਕਿੰਨੇ ਤਰਲੇ ਲੈਣ ਡਏ ਆ। ਪੁੱਤ ਖਾਲੀ ਮੋੜਿਆ ਆਪਾਂ ਬੁਰੇ ਲੱਗਾਂਗੇ, ਆਖਣਾ ਸਿਆਣੀ ਬਿਆਣੀ ਮਾਂ ਤੇ ਜੇ ਲੈਣ ਆਈ ਤੇ ਤੋਰ ਦਿੰਦੀ। ਇਹਨੂੰ ਅਕਲ ਨਾ ਆਈ, ਮੈਨੂੰ ਬੜੀਆਂ ਲੋਕਾਂ ਗੱਲਾਂ ਕਰਨੀਆਂ। ਤੇ ਰਹੀ ਗੱਲ ਮੇਰੇ ਮੁੰਡੇ ਦੀ, ਉਹਨੂੰ ਪੁੱਤ ਮੈਂ ਆਪੇ ਸਮਝਾ ਲੂੰਗੀ ਵੀ ਪੁੱਤ ਮੇਰਾ ਫਰਜ਼ ਹੀ ਕਲਾਉਣ ਦਾ। ਪੁੱਤ ਵੇਖ ਹੁਣ ਤੇ ਆਏ, ਜੇ ਮੁੜ ਕੇ ਨਾ ਆਏ ਤੇ ਫਿਰ ਕੀ ਕਰਾਂਗੇ ਆਪਾਂ, ਹੈਂ? ਫਿਰ ਕੀ ਹੁਣ ਤੇ ਆਨੇ ਲੋਕਾਂ ਦੀਆਂ ਗੱਲਾਂ, ਮੁੜ ਕੇ ਕਿਹਨੂੰ ਮੂੰਹ ਖਾਵਾਂਗੇ?
ਚਲੋ ਮੈਂ ਇੱਕ ਵਾਰੀ ਫੋਨ ਕਰਦਾ ਇਹਨਾਂ ਨੂੰ ਫਿਰ ਕਿ ਉਹ ਲੈਣ ਆਏ ਆ।
ਕੋਈ ਗੱਲ ਨਹੀਂ ਆ, ਉਹ ਤਰ੍ਹਾਂ ਕਰਦੇ ਤੂੰ, ਪਰ ਹੁਣ ਇਹ ਗੱਲ ਆ ਇਹਨੂੰ ਘਲਾਈਏ ਆਪਾਂ ਤੇ ਮੈਂ ਗੱਲ ਕਰ ਲੂੰਗੀ ਉਹਦੇ ਨਾਲ। ਤੂੰ ਫੋਨ ਲਾ ਦੀ, ਮੈਂ ਬਸ ਸਮਝਾ ਦੂੰਗੀ ਉਹਨੂੰ ਵੀ ਪੁੱਤ ਘਰ ਆਇਆਂ ਨੂੰ ਨਹੀਂ ਮੋੜੀਦਾ, ਘਰ ਤੇ ਪੁੱਤ ਕੋਈ ਦੁਸ਼ਮਣ ਵੀ ਆ ਜੇ ਤੇ ਤਾਂ ਵੀ ਆਖੀਦਾ ਜੀ ਆਇਆਂ ਨੂੰ। ਉਹ ਤੇ ਫੇਰ ਆਪਣੇ ਰਿਸ਼ਤੇਦਾਰ ਆ, ਕੀ ਤਾਂ ਕਿਤੇ ਸੁਧਰ ਹੀ ਗਿਆ ਹੋਣਗਾ, ਕਿਤੇ ਦਿਮਾਗ 'ਚ ਗੱਲ ਆ ਹੀ ਗਈ ਹੋਵੇ ਵੀ ਨਾ ਇਸ ਤਰ੍ਹਾਂ ਕਰੀਏ। ਠੀਕ ਆ,
ਚਲੋ ਵੇਖ ਲਓ ਮੰਮੀ ਜਿੱਦਾਂ ਤੁਸੀਂ ਕਹਿੰਦੇ ਜੇ ਪਰ ਮੈਨੂੰ ਨਹੀਂ ਜੇ ਯਕੀਨ ਆਉਂਦਾ ਮੇਰਾ ਮਨ ਨਹੀਂ ਜੇ ਵੱਜਦਾ
ਆਹੋ ਤੇ ਉਹ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਪੁੱਤ ਤੂੰ ਫੋਨ ਲਾ ਦੀ ਤੇ ਮੈਂ ਆਪੇ ਗੱਲ ਕਰ ਲੂੰਗੀ।
ਚਲੋ ਠੀਕ ਹੈ ਮੈਂ ਕਰਕੇ ਆਈ ਜੇ ਫੋਨ।
ਹਾਂ ਠੀਕ ਹੈ।